ਆ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਨੇ ਆ ਇੱਕ ਇਹ ਗਾਣਾ ਮੇਰੇ ਪੁਰਾਣੇ ਫੈਨਸ ਲਈ ਜਿਹੜੇ ਮੇਰੇ ਪੁਰਾਣੇ ਫੈਨਸ ਹਨ ਜੀ ਉਹਨਾਂ ਲਈ ਇਹ ਗਾਣਾ ਬਾਕੀ ਇੰਡੀਆ 'ਚ ਕਈਆਂ ਨੂੰ ਲੱਗਦਾ ਦਿਲਜੀਤ ਦੋਸਾਂ ਜੀ ਇਸ ਸਾਲ ਹਿੱਟ ਹੋਇਆ ਇਹਨਾਂ ਨੂੰ ਹੀ ਪਤਾ ਮੈਂ ਕਦੋਂ ਦਾ ਲੱਗਾ ਆ ਕਈ ਮੈਨੂੰ ਕਹਿੰਦੇ ਇੰਡੀਆ ਦੇ ਵਿੱਚ ਕਹਿੰਦੇ ਦਿਲਜੀਤ ਇੱਕਦਮ ਹੀ ਹਿੱਟ ਹੋ ਗਿਆ ਮੈਂਗਾ ਵਾਹ ਬਈ ਬਾਤ ਥੋੜੀ ਇਹ ਮੇਰੇ ਪੁਰਾਣੇ ਫੈਨਸ ਲਈ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਨੇ ਆ ਕਿਹੜਾ ਵੀ ਚਾਹੀਏ ਪਰ ਤੂੰ ਵੀ ਚੁੱਪ ਰਹਿੰਦਿਆ ਆ ਲੈਣਾ ਨੂੰ ਲੋੜ ਤੇਰੀ ਦੀਦ ਦੀ ਦੂਰ ਵੀ ਰਹਿਣਾ ਦਇਓ ਦਾ ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ ਸਗੋਂ ਤੇ ਕਿਹੜਾ ਵੀ ਨਹੀਂ ਆਉਦਾ ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ ਕੁਤੇ ਕਿਹਣਾ ਵੀ ਨਹੀਂ ਹੋਦਾ ਹਾਏ ਤੇਰਾ ਵੀ ਆ ਦਿਲ ਸਭ ਜਾਣਦਾ ਤੂੰ ਜੋ ਵੀ ਜੱਫੇ ਕੋਈ ਹਾਰਦਾ ਲਾਲ ਹੋਇਆ ਰੰਗ ਇਸ ਮਾਰਦਾ ਆ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਨੇ ਆ ਇੱਕ ਇਹ ਗਾਣਾ ਮੇਰੇ ਪੁਰਾਣੇ ਫੈਨਸ ਲਈ ਜਿਹੜੇ ਮੇਰੇ ਪੁਰਾਣੇ ਫੈਨਸ ਆਦਾ ਜੀ ਉਹਨਾਂ ਲਈ ਇਹ ਗਾਣਾ ਬਾਕੀ ਇੰਡੀਆ ਚ ਕਈਆਂ ਨੂੰ ਲੱਗਦਾ ਦਿਲਜੀਤ ਦੋਸਾਂ ਜੀ ਇਸ ਸਾਲ ਹਿੱਟ ਹੋਇਆ ਇਹ ਤਾਂ ਨਹੀਂ ਪਤਾ ਮੈ ਕਦੋਂ ਦਾ ਲੱਗਾ ਆ ਕਈ ਮੈਨੂੰ ਕਹਿੰਦੇ ਇੰਡੀਆ ਦੇ ਵਿੱਚ ਕਹਿੰਦੇ ਦਿਲਜੀ ਦੇ ਇੱਕਦੋਵੇਂ ਹਿੱਟ ਹੋ ਗਿਆ ਮੈਂਗਾ ਵਾਹ ਬਾਈ ਬਾਤ ਥੋੜੀ ਇਹ ਮੇਰੇ ਪੁਰਾਣੇ ਫੈਸਲੇ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਨੇ ਆ ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆ ਆਹ ਰਣਾ ਨੂੰ ਲੋੜ ਤੇਰੀ ਦੀਨ ਦੀ ਦੂਰ ਵੀ ਰਣਾ ਗਈਓ ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਤੂੰ ਤੇ ਕਿਹੜਾ ਵੀ ਨਹੀਂ ਆਉਂਦਾ ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ ਸਗੋਂ ਤੇ ਕਿਹੜਾ ਵੀ ਨਹੀਂ ਆਉਂਦਾ ਹਾਏ ਤੇਰਾ ਵੀ ਆ ਦਿਲ ਸਭ ਜਾਣਦਾ ਤੂੰ ਜੋ ਵੀ ਥਾਪੇ ਕੋਈ ਹਾਂਦਾ ਲਾਲ ਹੋਇਆ ਰੰਗ ਇਸ ਵਾਰ ਦਾ ਆ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਨੇ ਆ ਇੱਕ ਇਹ ਗਾਣਾ ਮੇਰੇ ਪੁਰਾਣੇ ਫੈਨਸ ਲਈ ਜਿਹੜੇ ਮੇਰੇ ਪੁਰਾਣੇ ਫੈਨਸ ਹਨ ਜੀ ਉਹਨਾਂ ਲਈ ਇਹ ਗਾਣਾ ਬਾਕੀ ਇੰਡੀਆ ਚ ਕਈਆਂ ਨੂੰ ਲੱਗਦਾ ਦਿਲਜੀਤ ਦੋਸਾਂ ਜੀ ਇਸ ਸਾਲ ਹਿੱਟ ਹੋਇਆ ਇਹਨਾਂ ਨੂੰ ਨਹੀਂ ਪਤਾ ਮੈਂ ਕਦੋਂ ਦਾ ਲੱਗਾ ਹੈ ਕਈ ਮੈਨੂੰ ਕਹਿੰਦੇ ਇੰਡੀਆ ਦੇ ਵਿੱਚ ਕਹਿੰਦੇ ਦਿਲਜੀਤ ਦੇ ਇੱਕ ਦੋ ਬਈ ਹਿੱਟ ਹੋ ਗਿਆ ਮੈਂਗਾ ਵਾਹ ਬਈ ਬਾਤ ਥੋੜੀ ਇਹ ਮੇਰੇ ਪੁਰਾਣੇ ਫੈਨਸ ਲਈ ਦਿਲ ਦੀਆਂ ਦਿਲ ਵਿੱਚ ਸਭੇ ਦਬ ਲੈਦੇ ਆ ਕਿਹੜਾ ਵੀ ਚਾਹੀਏ ਪਰ ਤੋ ਵੀ ਚੁੱਪ ਰਹਿੰਦੇ ਆ ਆ ਰਹਿਣਾ ਨੂੰ ਲੋੜ ਤੇਰੀ ਦੂਰ ਵੀ ਰਣਾ ਨਈਓਂ ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਐ ਸਗੋਂ ਤੇ ਕਿਹੜਾ ਵੀ ਨਹੀਂ ਆਉਂਦਾ ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਐ ਸਗੋਂ ਤੇ ਕਿਹੜਾ ਵੀ ਨਹੀਂ ਆਉਂਦਾ ਹਾਏ ਤੇਰਾ ਵੀ ਆ ਦਿਲ ਸਭ ਜਾਣਦਾ ਤੂੰ ਜੋ ਵੀ ਚਾਹੇ ਕੋਈ ਹਾਰਦਾ